ਵਿਦਿਆਰਥੀ ਨੇ
ਬੱਚੇ, ਬਜ਼ੁਰਗ।
ਪਾਣੀ ਵਾਲੀ
ਪਾਣੀ ਵਾਲੀ ਗੱਡੀ ਨੂੰ ਰੋਕਣ ਦੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪੁਲਿਸ ਦੀਆਂ ਹੁਣ ਤੱਕ ਸਾਰੀਆਂ ਬੈਰੀਕੇਡਿੰਗਾਂ ਅਸਫਲ ਹੋਈਆਂ ਨੇ। ਦੁੱਧ, ਚਾਹ, ਪਾਣੀ ਦੀ ਸੇਵਾ ਜੋ ਪਹੁੰਚੀ ਹੈ, ਉਸ ਨੂੰ ਹੁਣ ਰੋਕਣ ਦੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹੁਣ ਤੱਕ ਜਿੰਨੀਆਂ ਕੋਸ਼ਿਸ਼ਾਂ ਸੀ ਸਾਰੀਆਂ ਅਸਫਲ ਰਹੀਆਂ ਨੇ।
ਵੱਡਾ ਮੋਰਚਾ, ਕਿਉਂਕਿ ਬਹੁਤ ਸਾਰੇ ਲੋਕ ਵੀ ਉੱਥੇ ਪਹੁੰਚੇ ਨੇ ਕਿ ਉਸ
ਹੁਣ ਪਾਣੀ ਨੂੰ ਰੋਕਣ ਦੀ ਪੁਲਿਸ ਨੇ ਕੋਸ਼ਿਸ਼ ਕੀਤੀ ਹੈ।
ਚਲੋ ਜੀ,
ਕੋਈ ਨਹੀਂ, ਕੋਈ ਨਹੀਂ, ਖੜਾ ਰਹਿ, ਖੜਾ ਰਹਿ, ਖੜਾ ਰਹਿ, ਆਜਾ, ਖੜਾ ਰਹਿ, ਕੋਈ ਨਹੀਂ।
ਸੋ ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ ਪਾਣੀ ਦੀ ਗੱਡੀ ਨੂੰ।
ਠੀਕ ਹੈ ਬਾਈ, ਕੋਈ ਨਹੀਂ, ਕੋਈ ਨਹੀਂ।
ਸੋ ਧੱਕਾ ਮੁੱਕੀ ਵੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ, ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਧੱਕਾ ਮੁੱਕੀ ਕੀਤੀ ਜਾ ਰਹੀ ਹੈ। ਆਹ ਦੇਖੋ, ਝੜਪ ਤੱਕ ਪਹੁੰਚ ਗਈ ਹੈ ਗੱਲ, ਪੁਲਿਸ ਧੱਕਾ ਮੁੱਕੀ ਕਰ ਰਹੀ ਹੈ। ਪੁਲਿਸ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਝੜਪ ਪਹੁੰਚ ਰਹੀ ਹੈ, ਝੜਪ ਹੋਣ ਲੱਗੀ ਹੈ, ਪੁਲਿਸ ਵੱਲੋਂ ਰੋਕਿਆ ਜਾ ਰਿਹਾ ਹੈ। ਪੁਲਿਸ ਰੋਕ ਰਹੀ ਹੈ ਨੌਜਵਾਨਾਂ ਨੂੰ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਉਸ ਨੌਜਵਾਨ ਨਾਲ ਧੱਕਾ ਮੁੱਕੀ ਕਰਦੇ ਹੋਏ ਉਸ ਨੂੰ ਸਾਈਡ ਤੇ ਧੱਕ ਦਿੱਤਾ ਗਿਆ ਹੈ, ਕਿਉਂਕਿ ਪਾਣੀ ਅੰਦਰ ਜਾਣ ਤੋਂ ਰੋਕ ਰਹੀ ਹੈ ਪੁਲਿਸ, ਪਰ ਲੋਕ ਵੱਡੀ ਗਿਣਤੀ ਦੇ ਵਿੱਚ ਅੰਦਰ ਪਹੁੰਚ ਚੁੱਕੇ ਨੇ। ਸੋ ਗੱਡੀ ਵੱਧ ਗਈ ਹੈ ਅੱਗੇ ਜੀ, ਅੱਗੇ ਵੱਧ ਗਈ ਹੈ ਗੱਡੀ, ਪੁਲਿਸ ਦੀ ਗੱਡੀ ਅੱਗੇ ਵੱਧ ਗਈ ਹੈ। ਸੋ ਗੱਡੀ ਅੱਗੇ ਚਲੀ ਗਈ ਹੈ ਜੀ, ਪਾਣੀ ਵਾਲੀ ਗੱਡੀ ਵੀ ਚਲੀ ਗਈ ਹੈ। ਪੁਲਿਸ ਦੀਆਂ ਲੱਖਾਂ ਰੋਕਾਂ ਦੇ ਬਾਵਜੂਦ ਪਾਣੀ ਵਾਲੀ ਗੱਡੀ ਵੀ ਅੱਗੇ ਵੱਧ ਗਈ ਹੈ। ਸੋ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਇਕੱਠ ਦੀ ਜਿੱਤ ਹੋਈ ਹੈ। ਦੇਖ ਸਕਦੇ ਹੋ ਤੁਸੀਂ, ਪੁਲਿਸ ਵੱਲੋਂ ਨਾਕਾਮ ਕੋਸ਼ਿਸ਼ ਕੀਤੀ ਗਈ ਹੈ ਰੋਕਣ ਦੀ। ਹੁਣ ਇੱਕ ਹੋਰ ਗੱਡੀ ਆਈ ਹੈ, ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ, ਪਰ ਝੜਪ ਤੋਂ ਬਾਅਦ ਹਰ ਇੱਕ ਗੱਡੀ ਅੰਦਰ ਆ ਰਹੀ ਹੈ।
ਬੋਲੇ ਸੋ ਨਿਹਾਲ।
ਸੋ ਦੂਜੀ ਗੱਡੀ ਵੀ ਅੰਦਰ ਲਿਆਂਦੀ ਗਈ ਹੈ, ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਹ ਕਾਰ ਸੇਵਾ ਵਾਲੇ ਬਾਬਾ ਜੀ ਵੱਲੋਂ ਗੱਡੀ ਭੇਜੀ ਗਈ ਹੈ। ਦੁੱਧ ਚਾਹ ਦਾ ਲੰਗਰ, ਜਿੱਥੇ ਕਿ ਪਾਣੀ ਦਾ ਲੰਗਰ, ਪੁਲਿਸ ਵੱਲੋਂ ਨਾਕਾਮ ਕੋਸ਼ਿਸ਼ ਕੀਤੀ ਗਈ ਹੈ ਰੋਕਣ ਦੀ, ਪਰ ਲੋਕ ਲਗਾਤਾਰ ਯੂਨੀਵਰਸਿਟੀ ਦੇ ਵਿੱਚ ਐਂਟਰ ਕਰ ਚੁੱਕੇ ਨੇ। ਜੀ ਹਾਂ ਦੋਸਤੋ, ਦੇਖ ਸਕਦੇ ਹੋ ਇਸ ਮੌਕੇ ਤੁਸੀਂ ਸਿੱਧੀਆਂ ਤਸਵੀਰਾਂ ਯੂਨੀਵਰਸਿਟੀ ਦੇ ਅੰਦਰੋਂ ਦੇਖ ਰਹੇ ਹੋ। MLA ਵੀ ਪਹੁੰਚੇ ਨੇ ਇੱਥੇ। ਜਿਹੜੀ
ਤੁਹਾਡੇ ਸਾਰਿਆਂ ਦੀ ਸਾਥ ਦੀ ਲੋੜ ਆ, ਇੱਥੇ ਹੀ ਬਹਿ ਜਾਓ। पुलिस को आगे करती है, पुलिस को आगे करती है। मुर्दाबाद, मुर्दाबाद। पुलिस को आगे करती है,
ਜਬ ਜਬ ਬੀਸੀ ਡਰਤੀ ਹੈ,
पुलिस को आगे करती है।
ਚੰਡੀਗੜ੍ਹ ਪੁਲਿਸ ਧੱਕਾ ਕਰਨ ਵਾਲੀ ਪੁਲਿਸ ਧੱਕਾ ਕਰਨ ਵਾਲੀ ਪੁਲਿਸ ਚੰਡੀਗੜ੍ਹ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, RSS BJP ਮੁਰਦਾਬਾਦ, RSS BJP ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਪੀਯੂ ਪ੍ਰਸ਼ਾਸਨ। ਆਪਣੇ ਭਰਾਵਾਂ ਨੂੰ ਬੇਨਤੀ ਥੋੜਾ ਜਿਹਾ ਕੋਈ
ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਇੱਕ ਬੇਨਤੀ ਕਰਨੀ ਚਾਹੁੰਦਾ,
ਇੱਕ ਮਿੰਟ ਸੁਣੋ ਯਾਰ ਧਿਆਨ ਨਾਲ, ਪ੍ਰੋਫੈਸਰ ਪਿਆਰ ਨਾਲ ਇੱਕ ਮਿੰਟ ਧਿਆਨ ਨਾਲ ਸੁਣੋ ਯਾਰ।
ਮੈਂ ਇੱਕ ਬੇਨਤੀ ਕਰਨੀ ਲੱਗਿਆ
ਸਤਿ ਸ੍ਰੀ ਅਕਾਲ।
ਕਿ ਜਿਹੜੀ ਪੁਲਿਸ ਸਾਡੇ ਡਾਂਗਾ ਮਾਰਦੀ ਹੈ ਉਹਦਾ ਕੋਈ ਨੇਤਾ ਹੈ, ਉਹ ਨੇਤਾ ਆਈਜੀ, ਡੀਆਈਜੀ ਜਾਂ ਐਸਐਸਪੀ ਹੈ, ਸਾਰੀ ਪੁਲਿਸ ਉਹਦੇ ਪਿੱਛੇ ਹੈ। ਤੁਸੀਂ ਵੀ ਆਪਦੇ ਲੀਡਰਾਂ ਦੇ ਨਾਲ ਜਿਵੇਂ ਉਹ ਕਹਿੰਦੇ ਨੇ ਉੱਦਾਂ ਅਨੁਸ਼ਾਸਨ ਚ ਰਹਿ ਕੇ ਆਪਾਂ ਲੜਨਾ ਹੈ। ਪਹਿਲੀ ਗੱਲ, ਇਹਦਾ ਮਤਲਬ ਇਹ ਨਹੀਂ ਵੀ ਅਸੀਂ ਡਾਂਗ ਖਾਣ ਤੋਂ ਡਰਦੇ ਹਾਂ, ਅਸੀਂ ਜੇਲ੍ਹ ਜਾਣ ਤੋਂ ਡਰਦੇ ਹਾਂ, ਇਹ ਅਸੀਂ ਸਭ ਕੁਝ ਕਰ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਦੂਜੀ ਗੱਲ,
ਇੱਕ ਮਿੰਟ ਜੀ, ਬੇਨਤੀ ਆ।
ਆ ਜਾਓ ਤੁਸੀਂ ਬੋਲੋ।
ਬੋਲੋ ਬੋਲੋ ਬੋਲੋ।
ਇੱਕ ਮਿੰਟ, ਇਹਨਾਂ ਨੂੰ
ਓਹੋ,
ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ, ਇੱਕ ਗੱਲ ਨੂੰ ਸਮਝ ਕੇ ਚੱਲੋ ਵੀ ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਨੂੰ ਦੋ ਵਾਰੀ ਝੁਕਾਇਆ ਗਿਆ ਹੈ ਆਪਦੀ ਕਰੀ ਹੋਈ। ਇੱਕ ਮਿੰਟ ਭਾਈ ਸਾਹਿਬ ਚੁੱਪ ਕਰ ਜਾਓ ਹੁਣ, ਨਹੀਂ ਉਹ ਐਵੇਂ ਵਿੱਚ ਰੌਲਾ ਪੈ ਜਾਂਦਾ।
ਉਹ ਇੱਕ ਮਿੰਟ ਸੁਣ ਲੈਣ ਦਿਓ ਵੀਰ। ਕੋਈ ਨਹੀਂ, ਮੀਡੀਆ ਨੇ ਸਾਡੀ ਆਵਾਜ਼ ਚੱਕਣੀ, ਕਰ ਲੈਣ ਦਿਓ ਕੋਈ।
ਅਮਿਤ ਸ਼ਾਹ ਤੇ ਮੋਦੀ ਜੀ ਨੂੰ ਦੋ ਵਾਰੀ ਝੁਕਾਇਆ ਗਿਆ ਹੈ, ਉਹਨਾਂ ਨੂੰ ਨੋਟੀਫਿਕੇਸ਼ਨ ਵਾਪਸ ਲੈਣੀ ਪਈ ਹੈ। ਅੱਜ ਤੱਕ 11 ਸਾਲਾਂ 'ਚ, 12 ਸਾਲਾਂ 'ਚ ਹੋਰ ਕੋਈ ਨੋਟੀਫਿਕੇਸ਼ਨ ਨਹੀਂ ਵਾਪਸ ਲਈ। ਔਰ ਉਹ ਕਿਹਨੇ ਚੁਕਾਇਆ? ਪੰਜਾਬੀਆਂ ਨੇ।
ਬੋਲੇ ਸੋਨਿਆ।
ਪਹਿਲਾਂ
ਸਤਿ ਸ੍ਰੀ ਅਕਾਲ।
ਇਹ ਗੁਰੂਆਂ ਦੀ ਧਰਤੀ ਤੋਂ ਉੱਠੇ ਸਾਡੇ ਨੌਜਵਾਨਾਂ ਨੇ, ਸਾਡੇ ਕਿਸਾਨਾਂ ਨੇ, ਸਾਡੇ ਬੁੱਧੀਜੀਵੀਆਂ ਨੇ, ਸਾਡੇ ਕਵੀਆਂ ਨੇ, ਸਾਡੇ ਲੇਖਕਾਂ ਨੇ, ਸਾਡੇ ਮੀਡੀਆ ਨੇ 380 ਦਿਨ ਸਟਰਗਲ ਕਰਕੇ ਉਹ ਕਾਨੂੰਨ ਵਾਪਸ ਕਰਾਏ। ਅੱਜ ਸਾਡੇ ਨੌਜਵਾਨ ਸਟੂਡੈਂਟ ਇਹਨਾਂ ਦੇ ਨਾਲ ਬਾਕੀ ਆਏ। 28 ਤਰੀਕ ਦੀ ਨੋਟੀਫਿਕੇਸ਼ਨ ਨੂੰ 4 ਅਕਤੂਬਰ ਨੂੰ ਰੱਦ ਕਰਨਾ ਪਿਆ, ਪਰ ਨਾਲ ਹੀ ਦੂਜੀ ਕਰਤੀ। ਉਹ ਰੱਦ ਇਹ ਸਾਡੇ ਕਰਕੇ ਨਹੀਂ ਹੋਈ ਸੀ, ਉਹ ਹੋਈ ਸੀ ਉਹ ਤਕਨੀਕੀ ਖਾਮੀ ਸੀ। ਜਿਹਨੂੰ ਨੋਟੀਫਿਕੇਸ਼ਨ ਨਹੀਂ ਕਰਨੀ ਆਉਂਦੀ, ਉਹ ਸਾਡੀ ਯੂਨੀਵਰਸਿਟੀ ਸਾਂਭਣਾ ਚਾਹੁੰਦੇ ਨੇ। ਮੈਂ ਨੋਟੀਫਿਕੇਸ਼ਨਾਂ ਸਰਕਾਰ ਦੀਆਂ ਕਰਦਾ ਰਿਹਾ, ਜੇ ਤੁਹਾਨੂੰ ਬਾਰ-ਬਾਰ ਨੋਟੀਫਿਕੇਸ਼ਨ ਬਦਲਣੀ ਪਵੇ ਤੇ ਸਮਝੋ ਤੁਸੀਂ ਨਲਾਇਕ ਹੋ। ਸੋ ਮੰਤਰਾਲਾ ਨਲਾਇਕ ਹੈ ਜਿਹੜਾ ਬਾਰ-ਬਾਰ ਬਦਲਦਾ। ਫੇਰ 4 ਤਰੀਕ ਨੂੰ ਕਹਤਾ ਕੋਈ ਨਹੀਂ, ਤਰੀਕ ਅਸੀਂ ਬਾਅਦ ਚ ਤੈਅ ਕਰਾਂਗੇ, ਉਹ ਵੀ ਵਾਪਸ ਲੈਣੀ ਪਈ। 7 ਤਰੀਕ ਨੂੰ ਉਹ ਵਾਪਸ ਲੈ ਲਈ। ਫੇਰ ਇਹ ਕਰਤਾ ਕਿ ਜੀ ਕੋਈ ਨਹੀਂ, ਤੁਸੀਂ ਇਕੱਠ ਨਾ ਕਰੋ, ਅਸੀਂ ਚੋਣਾਂ ਵੀ ਕਰਾ ਰਹੇ ਹਾਂ। ਇੱਥੋਂ ਇਹਨਾਂ ਨੇ ਲਿਖ ਕੇ ਭੇਜਤਾ ਕਿ ਅਸੀਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੇ ਚਾਂਸਲਰ ਨੇ ਉਹਨਾਂ ਤੋਂ ਮਨਜ਼ੂਰੀ ਲੈ ਰਹੇ ਹਾਂ। ਆਹ ਕਾਨੂੰਨ ਹੈ ਜਿਹਦੇ ਤਹਿਤ ਉਹ ਕਹਿੰਦੇ ਨੇ ਅਸੀਂ ਮਨਜ਼ੂਰੀ ਲੈ ਰਹੇ ਹਾਂ। ਇਹਦੇ 'ਚ ਮਨਜ਼ੂਰੀ ਲੈਣ ਦਾ ਕੋਈ ਪ੍ਰਾਵਧਾਨ ਹੀ ਨਹੀਂ, ਕੋਈ ਮਨਜ਼ੂਰੀ ਨਹੀਂ ਲੈਣੀ। ਇਹਦੇ ਵਿੱਚ ਚੋਣ ਹੋਈ ਤੋਂ ਬਾਅਦ ਨੋਟੀਫਿਕੇਸ਼ਨ ਕਰਨੀ ਆ ਉਸਨੇ, ਚਾਂਸਲਰ ਨੇ। ਸੋ ਇਹ ਝੂਠ ਬੋਲਦੇ ਨੇ, ਇਹ ਗੁੰਮਰਾਹ ਕਰਦੇ ਨੇ। ਦੂਜੀ ਗੱਲ, ਜਿਹੜੀ ਆਹ ਨੋਟੀਫਿਕੇਸ਼ਨ ਜਾਰੀ ਕਰੀ ਸੀ, ਇਹ ਨੋਟੀਫਿਕੇਸ਼ਨ ਗੈਰ ਕਾਨੂੰਨੀ ਸੀ। ਕਿਉਂ ਗੈਰ ਕਾਨੂੰਨੀ ਸੀ? ਕਿਉਂਕਿ ਇਸ ਕਾਨੂੰਨ ਦੀ, ਇਹ ਕਾਨੂੰਨ ਜਿਹੜਾ ਹੈ ਇਹਨੂੰ ਕੌਣ ਬਦਲ ਸਕਦਾ ਹੈ? ਕੇਂਦਰ ਸਰਕਾਰ, ਪਾਰਲੀਮੈਂਟ। ਇਹਨਾਂ ਨੇ ਇਸ ਕਾਨੂੰਨ ਨੂੰ ਬਦਲ ਕੇ ਧਾਰਾ 14 ਖਤਮ ਕਰਤੀ, ਧਾਰਾ 13, 19 ਤੇ 20 ਬਦਲਤੀ, ਪਾਰਲੀਮੈਂਟ 'ਚ ਗਈ ਨਹੀਂ, ਨਾ ਕੋਈ ਆਰਡੀਨੈਂਸ ਜਾਰੀ ਕਰਿਆ, ਇੱਕ ਬਾਬੂ ਨੇ ਬੈਠ ਕੇ ਕਰਤਾ। ਹੁਣ ਇਹ ਸਰਕਾਰ ਸਿਆਸੀ ਤੌਰ ਤੇ ਬਹੁਤ ਕਮਜ਼ੋਰ ਹੋ ਚੁੱਕੀ ਹੈ। ਇਹ ਸਿਆਸੀ ਫੈਸਲੇ ਲੈਣ ਦੀ ਬਜਾਏ, ਇਹ ਜਿਹੜੇ ਸਾਡੇ ਕਾਨੂੰਨੀ ਮੰਚ ਨੇ ਉਹਨਾਂ ਤੇ ਫੈਸਲੇ ਲੈਣ ਦੀ ਬਜਾਏ ਬਾਬੂਆਂ ਰਾਹੀਂ ਫੈਸਲੇ ਲੈ ਰਹੀ ਹੈ। ਚਾਹੇ SIR ਦਾ ਫੈਸਲਾ ਹੋਵੇ, ਉਹ ਗਣੇਸ਼ ਕੁਮਾਰ ਕਰ ਰਿਹਾ, ਜਿਹਨੂੰ ਧੇਲੇ ਦਾ ਅਧਿਕਾਰ ਨਹੀਂ ਹੈ। ਉਹਦਾ ਕੰਮ ਹੈ ਸੰਵਿਧਾਨ 'ਚ ਲਿਖਿਆ ਚੋਣ ਕਰਾਉਣਾ, ਉਹਦਾ ਕੰਮ ਇਹ ਥੋੜ੍ਹਾ ਵੀ ਕੌਣ ਵੋਟਰ ਹੋਊ ਕੌਣ ਨਹੀਂ, ਉਹਦਾ ਹੱਕ ਹੀ ਨਹੀਂ ਹੈ ਇਹ। ਇਸੇ ਤਰ੍ਹਾਂ ਹੀ
ਬੇਨਤੀ ਆ ਮੀਡੀਆ ਨੂੰ, ਥੋੜਾ ਜਿਹਾ ਸਾਡਾ ਪਰਿਵਾਰ ਬੈਠਾ, ਸਾਡਾ ਪੰਜਾਬ ਬੈਠਾ ਵਾ।
ਇਹ ਬਾਬੂਆਂ ਦੇ ਰਾਹੀਂ ਕੋਸ਼ਿਸ਼ ਕਰੀ ਜਾ ਰਹੀ ਹੈ।
ਭਾਈ ਆਪਣੇ ਆਪਣੇ ਬੈਗ ਲਾ ਕੇ ਪਿੱਛੇ ਆ ਜਾਓ।
ਕਿੱਥੇ ਆਪਣਾ ਮਾਈਕ ਕਿੱਥੇ ਜਿੱਥੋਂ ਆਵਾਜ਼ ਆਵੇ?
ਠੀਕ ਹੈ, ਇੱਕ ਨੰਬਰ ਇੱਕ ਇੱਧਰ ਪੈਂਦਾ, ਉਹ ਅਗਲਾ ਉਹ ਪੀਜੀਆਈ।
ਨਹੀਂ ਨਹੀਂ, ਇਹ ਇਕੱਠਾ ਲੈਣਾ ਮਾਈਕ ਕਿੱਥੇ ਹੈ?
ਠੀਕ, ਉਹ ਠੀਕ।
ਅਮਨ, ਅਮਨ ਆਪ ਨੂੰ
ਇੱਕ ਮਿੰਟ, ਇੱਕ ਬੇਨਤੀ ਕਰਨੀ।
ਹੱਕਾਂ ਲਈ ਆਏ, ਹੱਕਾਂ ਲਈ।
ਅੱਛਾ ਚਲੋ,
ਦਾ ਇਕੱਠ ਹੋ ਗਿਆ ਸੀ। ਉਹਨਾਂ ਨੇ ਫੈਸਲਾ ਕੀਤਾ ਕਿ ਜਿਹੜਾ ਪੀਜੀਆਈ ਵਾਲਾ 1 ਨੰਬਰ ਗੇਟ ਆ, ਉਹਨੂੰ ਉਹ ਅੰਦਰੋਂ ਆ ਕੇ ਉੱਥੇ ਉਹਨੂੰ ਗੇਟ ਨੂੰ ਤੋੜਨਾ ਹੈਗਾ ਤੇ ਉਹ ਖੁੱਲਣਾ।
ਤੋੜਤਾ ਕਹਿੰਦੇ।
ਆਪਾਂ ਸਾਰੇ ਇਕੱਠੇ ਹੋ ਕੇ 1 ਨੰਬਰ ਗੇਟ ਚੱਲ ਗਏ ਤੇ ਆਪਾਂ
ਸਾਰੇ ਇੱਕ ਨੰਬਰ ਗੇਟ ਤੇ ਆ ਜਾਓ ਬਈ ਓਏ।
ਸੋ ਅੰਦਰੋਂ ਸਟੂਡੈਂਟਾਂ ਨੇ ਕਾਲ ਦਿੱਤੀ ਆ ਕਿ ਜਿਹੜਾ ਪੀਜੀਆਈ ਵੱਲੋਂ 1 ਨੰਬਰ ਗੇਟ ਆ ਯੂਨੀਵਰਸਿਟੀ ਦਾ, ਉਹ ਗੇਟ ਤੋੜਨਾ। ਉਹ ਗੇਟ ਤੋੜਨ ਦੇ ਲਈ ਹੁਣ ਲੋਕਾਂ ਦਾ ਇਕੱਠ ਅੱਗੇ ਵੱਧ ਰਿਹਾ, ਜਿੱਥੇ ਕਿ ਪੁਲਿਸ ਵੱਲੋਂ ਹੁਣ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਦੇਖ ਸਕਦੇ ਹੋ ਲੋਕਾਂ ਦਾ ਇਕੱਠ ਅੱਗੇ ਵੱਧ ਰਿਹਾ, ਲੋਕਾਂ ਦਾ ਇਕੱਠ ਅੱਗੇ ਵੱਧ ਰਿਹਾ ਹੈਗਾ। ਸੋ ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਜਾ ਰਹੀ ਆ, ਪਰ ਲੋਕਾਂ ਦਾ ਇਕੱਠ ਅੱਗੇ ਵੱਧ ਰਿਹਾ। ਸੋ ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਜਾ ਰਹੀ ਆ, ਪਰ ਲੋਕਾਂ ਦਾ ਇਕੱਠ ਸਾਰੀ ਬੈਰੀਕੇਡਿੰਗਾਂ ਨੂੰ ਤੋੜਦਾ ਹੋਇਆ ਅੱਗੇ ਵੱਧ ਰਿਹਾ, ਕਿਉਂਕਿ ਅੰਦਰੋਂ ਸਟੂਡੈਂਟਸ ਨੇ ਕਿਹਾ ਹੈ ਕਿ ਜੋ ਪੀਜੀਆਈ ਦਾ 1 ਨੰਬਰ ਗੇਟ ਹੈ ਉਹ ਤੋੜਨਾ। ਸੋ ਦੇਖ ਸਕਦੇ ਹੋ ਲੋਕਾਂ ਦਾ ਇਕੱਠ ਅੱਗੇ ਵੱਧ ਰਿਹਾ। ਸੋ ਹੱਲਾ ਬੋਲ ਦਿੱਤਾ ਗਿਆ ਲੋਕਾਂ ਵੱਲੋਂ, ਪੰਜਾਬੀਆਂ ਵੱਲੋਂ ਹੱਲਾ ਬੋਲ ਦਿੱਤਾ ਗਿਆ ਯੂਨੀਵਰਸਿਟੀ ਦੇ ਉੱਪਰ। ਵੱਡਾ ਇਕੱਠ ਯੂਨੀਵਰਸਿਟੀ ਨੂੰ ਵੱਧ ਗਿਆ। ਗੇਟ ਤੋੜਨ ਦਿੱਤੇ ਜਾਣਗੇ, ਗੇਟ ਤੋੜਨ ਦੀ ਕਾਲ ਦਿੱਤੀ ਗਈ ਹੈ। ਗੇਟ ਤੋੜਨ ਦੇ ਲਈ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਉਂਦੇ ਹੋਏ ਅੱਗੇ ਵੱਧ ਰਿਹਾ ਇਕੱਠ। ਸੋ ਲੋਕ ਅੱਗੇ ਵੱਧ ਰਹੇ ਨੇ ਕਿਉਂਕਿ ਸਟੂਡੈਂਟਸ ਨੇ ਅੰਦਰੋਂ ਕਿਹਾ ਹੈ ਕਿ 1 ਨੰਬਰ ਗੇਟ ਤੋੜ ਦਿੱਤਾ ਜਾਵੇ। ਦੇਖ ਸਕਦੇ ਹੋ ਵੱਡਾ ਇਕੱਠ ਬੈਰੀਕੇਡਿੰਗ ਤੋੜਦਾ ਹੋਇਆ, ਪੁਲਿਸ ਦੀਆਂ ਬੈਰੀਕੇਡਿੰਗ ਤੋੜਦੇ ਹੋਏ ਪੀਯੂ ਵੱਲ ਨੂੰ ਵੱਧ ਰਿਹਾ ਇਕੱਠ।
ਕਿ ਤੂੰ ਜਿੰਨੇ ਜ਼ੋਰ ਹੈ ਲਾ ਕੇ ਦਿਖਾ ਲੈ, ਜੇ punjab ਖੜਿਆ punjab ਤੇ punjab ਤੈਨੂੰ ਦੱਸ ਦੇਗਾ ਤੇਰੇ ਉੱਪਰ ਅਸੀਂ ਬਣਾ ਕੇ ਰੱਖਾਂਗੇ।
ਸੋ ਹਲੇ ਰੋਕ ਲਿਆ ਗਿਆ ਬੁੱਧੀਜੀਵੀਆਂ ਵੱਲੋਂ, ਕਿਉਂਕਿ ਅੰਦਰੋਂ ਸਟੂਡੈਂਟਸ ਨੇ ਸੁਨੇਹਾ ਭੇਜਿਆ ਕਿ 1 ਨੰਬਰ ਗੇਟ ਤੋੜ ਦਿੱਤਾ ਜਾਵੇ। ਸੋ ਇਹ ਹਾਲਾਤ ਕਾਬੂ ਤੋਂ ਬਾਹਰ ਹੁੰਦੇ ਹੋਏ ਪੁਲਿਸ ਵੱਲੋਂ ਬੈਰੀਕੇਡਿੰਗ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਬੈਰੀਕੇਡਿੰਗ ਤੋੜ ਦਿੱਤੀ ਗਈ ਹੈ ਲੋਕਾਂ ਦੁਆਰਾ।